ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲੇ ਹਾਂ ਛੱਤ ਤੇ ਤੇ ਚੱਲੇ ਆਪਾਂ ਸਾਗ ਲੈਣ, ਹਨਾ। ਤੇ ਮੈਂ ਕਿਹਾ ਚਲੋ ਥੋੜ੍ਹਾ ਸਾਗ ਲਈਏ, ਸਾਗ ਦਾ ਸੀਜ਼ਨ ਆ ਗਿਆ, ਹਨਾ, ਜੀ ਕਰਦਾ। ਹੁਣ ਦਾਲਾਂ ਨੂੰ ਇੰਨਾ ਦਿਲ ਨਹੀਂ ਕਰਦਾ ਕਿ ਦਾਲਾਂ ਖਾਈਏ। ਤੋ ਮਟਰ ਵੀ ਬਣਾ ਲਏ, ਮੈਨੂੰ ਟੇਸਟ ਨਹੀਂ ਲੱਗੇ ਮਟਰ, ਕਿਉਂਕਿ ਮਟਰ ਹਲੇ ਇੰਨੇ ਟੇਸਟ ਆ ਨਹੀਂ ਰਹੇਗੇ। ਤੇ ਆਪਾਂ ਚੱਲੇ ਹਾਂ ਛੱਤ ਤੇ, ਹੁਣ ਤੁਹਾਨੂੰ ਛੱਤ ਤੇ ਜਾ ਕੇ ਦਿਖਾਉਂਦੇ ਹਾਂ ਕਿ ਛੱਤ ਤੇ ਆਪਣਾ ਕਿਸ ਕਿਸ ਚੀਜ਼ ਦਾ ਸਾਗ ਹੈ ਤੇ ਆਪਾਂ ਕੀ ਕੀ ਲੈ ਕੇ ਆਵਾਂਗੇ, ਹਨਾ। ਤੇ ਨਾਲ ਹੀ ਆਪਾਂ ਇੱਥੋਂ ਕਰਦ ਲੈ ਗਏ ਆ, ਤੇ ਕਿਉਂਕਿ ਵੱਢ ਲਿਆਵਾਂਗੇ ਪਾਲਕ ਵਗੈਰਾ। ਤੇ ਫਿਰ ਤੁਹਾਨੂੰ ਉੱਥੇ ਜਾ ਕੇ ਦਿਖਾਉਣੀ ਆ ਮੈਂ ਕਿਸ ਕਿਸ ਚੀਜ਼ ਦਾ। ਆਪਾਂ ਸਾਗ ਲਈ ਇੱਕ ਲੈ ਲਿਆ ਲਿਫਾਫਾ, ਨਾਲ ਲੈ ਲਈ ਕਰਦ। ਤੇ ਮੈਂ ਥੋੜ੍ਹਾ ਇਸ ਲਈ ਲੇਟ ਹੋ ਗਈ ਕਿਉਂਕਿ ਆਪਣੇ ਸਫਾਈ ਵਾਲਾ ਸਫਾਈ ਕਰ ਰਿਹਾ ਸੀਗਾ, ਹਨਾ, ਉਹ ਵਿਚਾਰਾ ਘਰੇ ਸੀਗਾ। ਤੇ ਇਸ ਲਈ ਆਪਾਂ ਹੁਣ ਆਪਾਂ ਚੱਲੇ ਬਾਹਰ, ਉਹ ਚੱਲ ਗਿਆ। ਆਪਾਂ ਲਾ ਦਈਏ ਆਪਣਾ ਦਰਵਾਜ਼ਾ, ਕਿ ਦਰਵਾਜ਼ਾ ਲੱਗਿਆ ਹੋ ਤਾਂ ਕੁਛ ਸੋਚ ਕੇ ਜੀ ਖੋਲ੍ਹਦੇ। ਵੈਸੇ ਇੱਥੇ ਇੱਦਾਂ ਨਹੀਂ ਕਿਸੇ ਦੇ ਘਰੇ ਵੜਦੇ, ਜਿਵੇਂ ਆਪਣੇ ਪੰਜਾਬੀ ਧੁੱਸ ਦੇ ਕੇ ਵੜ ਜਾਂਦੇ ਆ, ਹੂੰ ਧੱਕਾ ਦੇ ਕੇ ਮਤਲਬ। ਹੁਣ ਆਪਾਂ ਛੱਤ ਤੇ ਨੂੰ ਚੱਲੇ ਤੇ ਮੇਰੇ ਗਮਲੇ ਦੇਖ ਲਓ ਇੱਧਰ, ਤੁਹਾਨੂੰ ਬਹੁਤ ਦਿਖਾਉਣੀ ਗਮਲੇ ਛੱਤ ਤੇ ਜਾਂਦੀ ਜਾਂਦੀ। ਮੇਰੇ ਜਦੋਂ ਸੁਬਾਹ ਉੱਠਦੀ ਹਾਂ ਨਾ ਤਾਂ ਮੈਨੂੰ ਬੜੀ ਸੋਹਣੀ ਲੱਗਦੀ ਹੈ ਗਰੀਨਰੀ, ਜਦੋਂ ਮੇਰੇ ਗੇਟ ਪਈ ਹੁੰਦੀ ਆ। ਇਹ ਹੈ ਬਲੈਕ ਮਨੀ, ਉਹ ਜਿਹੜਾ ਹੁੰਦਾ ਰਬੜ ਪਲਾਂਟ, ਇਹ ਉਹ ਹੈਗਾ। ਤੇ ਆਪਾਂ ਹੁਣ ਚੱਲੇ ਛੱਤ ਤੇ ਨੂੰ, ਹਨਾ। ਸਫਾਈ ਵਾਲਾ ਸਫਾਈ ਕਰ ਗਿਆ, ਇੱਧਰੋਂ ਪਿੱਛੋਂ ਧੋ ਵੀ ਗਿਆ। ਤੇ ਆਪਾਂ ਪਿਛਲੀਆਂ ਪੌੜੀਆਂ ਚੜ੍ਹਨਾ ਵਾ। ਇਹ ਮੇਰੇ ਮਗਰ ਵੀ ਇੰਨੇ ਗਮਲੇ ਪਏ ਆ। ਹੋ ਬਾਈ, ਇੱਥੇ ਡਿੱਗੀ ਸੀ ਕਿਰਾ ਇੱਕ ਵਾਰ, ਮੇਰੇ ਕਾਫੀ ਸੱਟ ਲੱਗ ਗਈ ਸੀ। ਡਿੱਗਦੀ ਮੈਂ ਬਹੁਤ ਹੁੰਦੀ ਹਾਂ ਵੈਸੇ। ਉਸ ਤੋਂ ਬਾਅਦ ਤਾਂ ਮੈਂ ਬੜਾ ਬੋਚ ਬੋਚ ਕੇ ਪੈਰ ਧਰਦੀ ਹਾਂ। ਇਹ ਪੌੜੀਆਂ ਇਹ ਪੌੜੀਆਂ ਵੀ ਡਿੱਗਣ ਵਾਲੀਆਂ ਹੁੰਦੀਆਂ। ਆਪਾਂ ਆ ਗਏ ਛੱਤ ਤੇ, ਹਨਾ, ਹੌਲੀ ਹੌਲੀ ਚੜ੍ਹਾਂਗੇ। ਦੇਖੋ ਕਿੰਨੇ ਸਟੈਪ ਚੜ੍ਹਨਾ ਪੈਂਦਾ ਇੱਥੋਂ, ਹਨਾ। ਉੱਧਰੋਂ ਚੜ੍ਹੇ ਪਹਿਲਾਂ, ਫਿਰ ਇਹ ਇੱਕ ਸਟੈਪ ਹੋਏਗਾ, ਫਿਰ ਇਹ ਅੱਗੇ ਹੋਏਗਾ। ਕਾਫੀ ਉੱਚਾ ਸੀ ਉਦੋਂ ਮੈਂ ਬਣਵਾ ਲਿਆ ਕਿ ਬਣਾ ਦਿਓ, ਨਹੀਂ ਭਈ ਡਿੱਗਦੇ ਬਹੁਤ ਆਪਾਂ ਇੱਥੇ, ਸਹੀ ਬਾਤ। ਤੇ ਹਲੇ ਦੋ ਸਟੈਪ ਆ ਚੜ੍ਹਨਾ ਵਾ, ਹਨਾ, ਫਿਰ ਛੱਤ ਤੇ ਆਈਦਾ ਵਾ। ਇਹ ਵੀ ਬਚ ਬਚ ਕੇ। ਇਹ ਦੇਖੋ ਇੱਧਰ, ਨਾਲੇ ਮੈਂ ਕਿਹਾ ਥੋੜ੍ਹਾ ਸੁੱਕੇ ਪਾਣੀ ਪਾ ਜਾਂਗੇ। ਆਪਾਂ ਤੋੜਾਂਗੇ ਚਲਾਈ, ਚਲਾਈ ਬਹੁਤ ਖੜੀ ਹੈਗੀ। ਤੇ ਬਾਕੀ ਮੈਂ ਕਿਹਾ ਚਲੋ ਸਰ੍ਹੋਂ ਦਾ ਸਾਗ ਹੁਣ ਪੁੱਟ ਦਿਆਂਗੀ ਨਾਲੇ ਚਲਾਈ। ਤੇ ਇੱਧਰ ਹੈ ਬੈਂਗਣੀ ਛੱਤ ਤੇ, ਹਨਾ। ਬੈਂਗਣੀ ਦੇਖੋ ਚਲਾਈ ਕਿੰਨੀ ਆ। ਇਹ ਚਲਾਈ ਹੈ, ਜਿਵੇਂ ਉਹ ਚਲਾਈ ਦਾ ਸਾਗ ਹੀ ਖਾਵਾਂਗੀ। ਇਹਨੇ ਮੇਥੇ, ਮੇਥੇ ਤਾਂ ਕਾਫੀ ਖੜੇ ਨੇ। ਇਹਦਾ ਆਪਾਂ ਸਾਗ 'ਚ ਪਾਵਾਂਗੇ, ਇਹਦੀ ਜੜ੍ਹਾਂ ਤੋਂ ਪੁੱਟਾਂਗੇ ਆਪਾਂ ਇਹਨੂੰ। ਪੁੱਟਣ ਨਾਲ ਇੱਥੇ ਫਿਰ ਹੋਰ ਮੇਥੇ ਲੱਗ ਜਾਣਗੇ। ਤੁਸੀਂ ਵੀ ਸੁਣਿਆ ਹੋਣਾ ਕਿ ਦੁਬਾਰਾ ਮੇਥੇ ਫੁੱਟਦੇ ਨਹੀਂ ਹੁੰਦੇ। ਇਹ ਹਲੇ ਮਿਰਚਾਂ ਲੱਗ ਗਈਆਂ, ਪਹਿਲਾਂ ਤੋੜ ਕੇ ਵੀ ਲੱਗੀਆਂ, ਹਲੇ ਵੀ ਮਿਰਚਾਂ ਹੈਗੀਆਂ। ਮੈਂ ਸੋਚਿਆ ਚਲੋ ਬਾਅਦ 'ਚ ਤੋੜਾਂਗੇ। ਦੇਖੋ ਇਹ 'ਚ ਮੇਥੀ ਵੀ ਖੜੀ ਆ ਤੇ ਚਲਾਈ ਵੀ ਜ਼ਿਆਦਾ ਆ, ਹਨਾ। ਇਹ ਹੈ ਆਪਣੇ ਪਾਲਕ, ਤੇ ਇਹ ਫੇਰ ਆ ਗਈ ਚਲਾਈ। ਤੇ ਆਪਾਂ ਇਹਦਾ ਸਾਗ ਬਣਾਵਾਂਗੇ, ਚਲਾਈ ਦਾ ਸਾਗ। ਇਹ 'ਚ ਵੀ ਮੇਥੀ ਖੜੀ ਹੈਗੀ। ਤੇ ਇਹ ਚੀਜ਼ਾਂ ਫਿਰ ਆਪਾਂ ਨਾ ਇਸਤੇਮਾਲ ਕਰ ਲਈਏ ਤਾਂ ਫਿਰ ਦੁਬਾਰਾ ਸਰ੍ਹੋਂ ਹੋਈ ਨਹੀਂ, ਪਤਾ ਨਹੀਂ ਕਿਉਂ ਨਹੀਂ ਸਰ੍ਹੋਂ ਹੋਈ, ਪਤਾ ਨਹੀਂ ਤਾਂ ਸਰ੍ਹੋਂ ਮਾੜੀ ਆ ਗਈ ਤੋ ਜਿਹੜੀ ਹੋਈ ਨਹੀਂ ਗੀ ਹਨਾ। ਤੇ ਹੁਣ ਆਪਾਂ ਇੱਥੋਂ ਚਲਾਈ ਵਗੈਰਾ ਸਾਰੀ ਜੜ੍ਹਾਂ ਤੋਂ ਪੁੱਟ ਕੇ ਲੈ ਜਾਣੀ ਥੱਲੇ, ਥੱਲੇ ਜਾ ਕੇ ਕਰਾਂਗੇ ਸਾਫ਼, ਨਾਲੇ ਭਰ ਦਾਂਗੇ ਇਹਨਾਂ ਨੂੰ ਪਾਣੀ ਨਾਲ ਹਨਾ, ਆਰਾਮ ਨਾਲ ਹੋ ਜਾਏਗਾ ਹਨਾ। ਤੇ ਕੱਲ੍ਹ ਸੀ ਸਾਡੇ ਨਗਰ ਕੀਰਤਨ, ਇਹ ਦੇਖੋ ਗੁਰਦੁਆਰਾ ਸਾਹਿਬ ਰਾਤ ਤਾਂ ਬਹੁਤ ਹੀ ਝਲਮਿਲ ਝਲਮਿਲ ਕਰਦਾ ਸੀਗਾ। ਤੇ ਹੁਣ ਤੁਹਾਨੂੰ ਫਿਰ ਇਹ ਵੀਡੀਓ ਦੇ ਵਿੱਚ ਦਿਖਾਵਾਂਗੇ। ਚਲੋ ਬਣਾਵਾਂਗੇ ਸਾਗ ਆਪਾਂ। ਹਾਂਜੀ, ਆਪਾਂ ਸਾਗ ਤੋੜ ਲਿਆ, ਪਾਣੀ ਲਾ ਦਿੱਤਾ ਇੱਥੇ ਹਨਾ। ਇਹਦੇ ਵਿੱਚ ਬਹੁਤ ਸੀਗਾ ਬਾਥੂ, ਤੁਸੀਂ ਦੇਖ ਲਓ ਹਨਾ। ਆਪਾਂ ਸਾਰਾ ਰੱਖ ਚੱਕ ਲਿਆ ਜਿਹੜਾ ਸੀਗਾ ਇਹ ਲਵਾ ਲਵਾ ਕੱਚਾ ਕੱਚਾ ਬਾਥੂ ਆਪਾਂ ਉਹ ਲੈ ਲਿਆ ਇਹਦੇ ਚੋਂ ਹਨਾ। ਤੇ ਬਾਕੀ ਆਪਾਂ ਹੋਰ ਸਾਰੇ ਇੱਧਰੋਂ ਪੁੱਟ ਦਿੱਤੇ, ਮੇਥੇ ਪੁੱਟ ਤੇ, ਉੱਧਰ ਵੀ ਚਲਾਈ ਕਾਫੀ ਪੁੱਟਤੀ। ਹੁਣ ਆਪਾਂ ਘਰੇ ਜਾ ਕੇ ਸਵਾਰਾ ਕਰ ਲਾਂਗੇ। ਥੋੜ੍ਹਾ ਜਿਹਾ ਪੁੱਟ ਕੇ ਇਹ 'ਚ ਢੇਰ ਲਾ ਦਿੱਤਾ ਜਿਹੜੇ ਪੱਕੇ ਮੇਥੇ ਸੀਗੇ, ਕੱਚੇ ਕੱਚੇ ਆਪਾਂ ਲੈ ਲਏ, ਸਾਗ ਬਣਾਵਾਂਗੇ ਕੱਚਿਆਂ ਦਾ। ਤੇ ਇੱਧਰ ਆਪਾਂ ਆਪਦਾ ਲਿਫਾਫਾ ਭਰ ਲਿਆ, ਥੱਲੇ ਜਾ ਕੇ ਕਰਦੇ ਹਾਂ ਇਹਨੂੰ ਸਾਟ ਸਵਾਰਾ ਇਹਦਾ। ਬਸ ਸਾਡੇ ਜੋਗੀਆਂ ਦੋ ਕੌਲੀਆਂ ਆਰਾਮ ਨਾਲ ਬਣ ਜਾਣੀਆਂ ਨੇ, ਜ਼ਿਆਦਾ ਸਾਨੂੰ ਵੀ ਲੋੜ ਨਹੀਂ ਹੁੰਦੀ ਗੀ। ਆਪਾਂ ਜੀ ਸਾਗ ਨੂੰ ਕਰ ਲਿਆ ਤਿਆਰ। ਆਪਾਂ ਦੇ ਥੱਲੇ ਲਿਆ ਕੇ ਕੱਟ ਲਿਆ ਮੋਟਾ ਮੋਟਾ, ਕਿਉਂਕਿ ਪਾਲਕ ਨਾ ਲਵੀ ਲਵੀ ਆ ਗਈ। ਜੇ ਤਾਂ ਪਾਲਕ ਮੋਟੀ ਜਿਹੀ ਹੁੰਦੀ ਜਿਹੜੀ ਹਨਾ, ਤੇ ਉਹ ਕੱਟ ਲਈ। ਤੇ ਇੱਧਰ ਆਪਾਂ ਚਲਾਈ ਦਾ ਚਲਾਈ ਤੇ ਮੇਥੇ ਦੋਨੇ ਚੀਜ਼ਾਂ ਆਪਾਂ ਤਿਆਰ ਕਰ ਲਈਆਂ ਤੇ ਆਪਾਂ ਕੁੱਕਰ 'ਚ ਪਾ ਦਾਂਗੇ। ਇਹਨੂੰ ਪਾਵਾਂਗੇ ਇੱਦਾਂ ਹੀ ਮੋਟਾ ਮੋਟਾ। ਮੈਂ ਬੜੇ ਚੰਗੇ ਤਰੀਕੇ ਨਾਲ ਸਾਫ਼ ਕੀਤਾ। ਪਹਿਲਾਂ ਉੱਪਰੋਂ ਮੈਂ ਉਹ ਚਲਾਈ ਲੈ ਕੇ ਆਈ ਜਿਹੜੀ ਬਿਲਕੁਲ ਲਵੀ ਸੀਗੀ। ਤੇ ਹੁਣ ਇੱਥੇ ਮੈਂ ਉਹ ਕਰ ਰਹੀ ਹੈਗੀ, ਮੈਂ ਆਪਣਾ ਦੂਸਰਾ ਕੁੱਕਰ 'ਚ ਪਾ ਰਹੇ ਹਾਂ ਆਪਾਂ, ਕਿਉਂਕਿ ਸਰ ਵੱਧ ਤੋਂ ਵੱਧ ਇਹਨੂੰ ਪੰਦਰਾਂ ਵੀਹ ਜਾਂ ਵੀਹ ਮਿੰਟ ਲੱਗਣੇ ਨੇ, ਕਿਉਂਕਿ ਪਾਲਕ ਨੂੰ ਜ਼ਿਆਦਾ ਟਾਈਮ, ਮੇਥੇ ਨੂੰ, ਲਵੇ ਸਾਰੀਆਂ ਚੀਜ਼ਾਂ ਨੂੰ ਟਾਈਮ ਨਹੀਂ ਲੱਗਦਾ ਹੈਗਾ। ਫਿਰ ਉਹ ਤੋਂ ਬਾਅਦ ਤੁਹਾਨੂੰ ਦੱਸਾਂਗੇ ਆਪਾਂ ਇਹਦੇ ਵਿੱਚ ਕਿਆ ਕਿਆ ਚੀਜ਼ ਡਾਲ ਕੇ ਤੜਕਾ ਲਾਵਾਂਗੇ। ਆਪਣਾ ਸਾਗ ਜਿਹੜਾ ਬਣ ਗਿਆ ਜੀ, ਸੀਟੀਆਂ ਵੀਟੀਆਂ ਲਵਾਈਆਂ ਸੀ ਆਪਾਂ। ਹੁਣ ਆਪਾਂ ਇਹਨੂੰ ਘੋਟ ਲੈਂਦੇ ਹਾਂ ਨਾ। ਮੇਰੇ ਹੱਥ ਬਾਂਹ ਨਹੀਂ ਕੰਮ ਕਰਦੀ ਤੇ ਮੈਂ ਇਹਨੂੰ ਇਹਦੇ ਮੱਧਣੀ ਦੇ ਨਾਲ ਤਾਂ ਨਹੀਂ ਕਰ ਸਕਦੀ, ਆਪਾਂ ਇਹਨੂੰ ਗ੍ਰੈਂਡ ਦੇ ਨਾਲ ਗ੍ਰੈਂਡ ਕਰ ਲੈਂਦੇ ਹਾਂ ਹਨਾ। ਤੇ ਲਓ ਜੀ, ਆਪਾਂ ਗ੍ਰੈਂਡ ਕਰ ਲੈਂਦੇ ਹਾਂ। ਆਪਾਂ ਸਾਗ ਲਿਆ ਘੋਟ, ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆਟਾ ਹਨਾ। ਮੱਕੀ ਦੇ ਆਟੇ ਬਿਨਾਂ ਤਾਂ ਤੁਹਾਨੂੰ ਪਤਾ ਕਿ ਸਾਗ ਬਣਦਾ ਵੀ ਨਹੀਂਗਾ। ਕੁੱਕਰ ਦਾ ਵੈਸੇ ਲਿਬੜ ਹੀ ਜਾਣਾ ਜੀ ਜਦੋਂ ਆਪਾਂ ਧਰਿਆ ਵਿੱਚ ਸਾਗ ਪਾਣੀ। ਆਪਾਂ ਇਹ 'ਚ ਪਾ ਲਾਂਗੇ ਮੱਕੀ ਦਾ ਆਟਾ। ਲਓ ਜੀ, ਆਪਾਂ ਮੱਕੀ ਦਾ ਆਟਾ ਪਾ ਲਿਆ। ਮੱਕੀ ਦਾ ਆਟਾ ਪਾ ਕੇ ਆਪਾਂ ਘੋਟ ਲੈਂਦੇ ਹਾਂ ਚੰਗੀ ਤਰ੍ਹਾਂ। ਆਲਣ ਪੈ ਗਿਆ, ਆਲਣ ਪੈ ਕੇ ਦੇਖੋ ਆਟੇ ਦਾ ਕਿੰਨਾ ਫਰਕ ਪੈ ਜਾਂਦਾ ਹਨਾ। ਤੇ ਹੁਣ ਆਪਾਂ ਇਹਨੂੰ ਤੜਕਾ ਵੀ ਧਾਰੀ ਦਿੰਦੇ। ਮੈਂ ਤੜਕਾ ਕੱਟਿਆ ਪਿਆ, ਉਸ ਤੋਂ ਵੀ ਜ਼ਿਆਦਾ ਵਧੀਆ ਬਣੇਗਾ। ਆਪਾਂ ਜਦੋਂ ਲਸਣ ਤੇ ਅਦਰਕ ਦਾ ਤੜਕਾ ਲਾਵਾਂਗੇ ਨਾ, ਪਿਆਜ਼ ਪਾਵਾਂਗੇ, ਹਰੀ ਮਿਰਚ ਹੋਏਗੀ, ਸਾਰੀਆਂ ਚੀਜ਼ਾਂ ਦਾ, ਉਦੋਂ ਗਰਮ ਪਾਣੀ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ। ਕਿਉਂਕਿ ਗਰਮ ਪਾਣੀ ਦੇ ਨਾਲ ਫਿਰ ਠੰਡਾ ਪਾਣੀ ਪਾਓ ਤਾਂ ਸਾਗ ਦਾ ਟੇਸਟ ਨਹੀਂ ਰਹਿੰਦਾ। ਆਪਾਂ ਹੁਣ ਧਰ ਲੈਂਦੇ ਹਾਂ ਇੱਧਰ ਕੜਾਹੀ ਤੜਕੇ ਵਾਸਤੇ। ਕੜਾਹੀ ਤੜਕੇ ਵਾਸਤੇ ਧਰ ਲਈ। ਵਾਹਿਗੁਰੂ।
ਜਦੋਂ ਤੱਕ ਆਪਣੀ ਕੜਾਹੀ ਗਰਮ ਹੁੰਦੀ ਹੈ, ਉਦੋਂ ਤੱਕ ਆਪਾਂ ਲਸਣ ਉਹ ਲਸਣ ਅਦਰਕ ਕੱਟਿਆ ਪਿਆ ਵਾ, ਪਿਆਜ਼ ਕੱਟਣ ਵਾਲੇ ਆਪਾਂ ਹੁਣ ਪਿਆਜ਼ ਕੱਟ ਦਿੰਦੇ ਹਾਂ ਖੜ੍ਹੇ ਖੜ੍ਹੇ, ਕਿਉਂਕਿ ਕੜਾਹੀ ਗਰਮ ਹੋਣੀ, ਤੇਲ ਗਰਮ ਹੋਣਾ ਹੈ ਨਾ, ਇਹਨੂੰ ਟਾਈਮ ਲੱਗ ਜਾਂਦਾ ਵਾ ਅਦਰਕ ਲਸਣ ਭੁੱਜਦੇ ਨੂੰ, ਕਿਉਂਕਿ ਤੜਕਾ ਭੁੱਜਿਆ ਹੋਊ ਤਾਂ ਟੇਸਟ ਜ਼ਿਆਦਾ ਬਣੇਗਾ। ਅਤੇ ਆਪਾਂ ਕੜਾਹੀ 'ਚ ਪਾ ਲਿਆ ਤੇਲ, ਰਿਫਾਈਂਡ ਪਾਇਆ ਮੈਂ, ਦੇਸੀ ਘਿਓ ਨਹੀਂ ਪਾਇਆ ਵਾ। ਲਓ ਜੀ, ਆਪਣੇ ਨਾ ਆਹ ਲਸਣ ਅਦਰਕ ਭਿੱਜ ਗਿਆ, ਭੁੱਜ ਗਿਆ। ਆਹ ਜਦੋਂ ਆਪਾਂ ਨਾ ਲਾਸਟ ਦੇ ਵਿੱਚ ਕਦੇ ਵੀ ਦੇਖਿਆ ਤੁਸੀਂ ਸਾਗ 'ਚ ਐਂ ਕਲਕਾ ਕੇ ਪਾਇਆ, ਹੋਰ ਟੇਸਟ ਉਲ। ਤੇ ਆਪਾਂ ਕਰਦ ਵੀ ਨਾਲ ਹੀ ਮਾਰੀ, ਦੇਖੀ ਨਹੀਂ, ਪਿਆਜ਼ ਪਾਤੇ ਹੁਣ। ਹੁਣ ਪਿਆਜ਼ ਭੁੱਜ ਜਾਣਗੇ ਆਪਣੇ। ਜਦੋਂ ਕਿ ਸਾਡੇ ਨਾਲ ਨਾ ਦਾਦੀ, ਮੇਰੀ ਦਾਦੀ ਮਾਂ ਖਾਂਦੀ ਹੁੰਦੀ ਸੀ ਇੱਦਾਂ, ਉਹਨੇ ਕਹਿਣਾ ਕਲਕਾ ਕੇ ਖਾਓਗੇ ਤਾਂ ਬੜਾ ਸੋਹਣਾ ਲੱਗਦਾ। ਹਰੀਆਂ ਮਿਰਚਾਂ ਪਾ ਕੇ, ਜਦੋਂ ਹਰੀ ਮਿਰਚ ਤੁਸੀਂ ਇੱਦਾਂ ਪਾ ਕੇ ਖਾਂਦੇ ਹੋ ਨਾ, ਇਹਦੇ ਵਿੱਚ ਕਲਕਾ ਕੇ ਜੇ ਖਾਂਦੇ ਹੋ ਸਾਗ ਤੇ ਮੱਕੀ ਦੀ ਰੋਟੀ ਹੋਵੇ, ਆਏ ਹਾਏ ਕਿਆ ਬਾਤ ਹੈ। ਤੇ ਆਪਾਂ ਤਿੰਨ ਚਾਰ ਮਿਰਚਾਂ ਪਾ ਲਈਆਂ ਇਹਦੇ ਵਿੱਚ, ਨਹੀਂ ਮੈਂ ਮਿਰਚ ਪਾਈ ਗੀ ਪਹਿਲਾਂ, ਮੇਰਾ ਪਹਿਲਾਂ ਲਸਣ ਅਦਰਕ ਛਿੱਲ ਕੇ ਵੀ ਬਹੁਤ ਪਾਇਆ ਉਹਦੇ 'ਚ ਸਾਗ ਦੇ ਵਿੱਚ, ਤੇ ਹੁਣ ਆਪਾਂ ਇਹ ਪਾ ਦਿੱਤਾ। ਸਮਝੋ ਤੜਕਾ ਆਪਣਾ ਭੁੱਜ ਜਾਣਾ ਵਾ ਹੁਣ, ਤੇ ਆਪਾਂ ਜ਼ਿਆਦਾ ਨਹੀਂ ਬਣਾਉਂਦੇ ਗੇ ਨਾ, ਤੜਕ ਲਾਂਗੇ ਬਸ, ਟਾਈਮ ਦਾ ਹੈ ਨਹੀਂ। ਬਾਂਹ ਬਹੁਤ ਦੁਖਦੀ ਹੈ ਮੇਰੀ, ਸੱਟ ਲੱਗੀ ਕਰਕੇ ਸੱਜਾ ਬਾਂਹ ਹੀ ਮੇਰੇ ਤੋਂ ਜ਼ਿਆਦਾ ਚੱਲਦੀ ਹੈ ਤੇ ਸੱਜਵੀਂ ਮੇਰੀ ਦਰਦ ਹੁੰਦੀ ਹੈ। ਤੜਕਾ ਆਪਣਾ ਭੁੱਜ ਚੱਲਿਆ ਤਾਂ ਇੱਕ ਸਾਈਡ 'ਤੇ ਧਰਤਾ ਦੁੱਧ ਇੰਡਕਸ਼ਨ 'ਤੇ, ਉੱਧਰ ਦੁੱਧ ਗਰਮ ਹੋ ਰਿਹਾ, ਇੱਧਰ ਆਪਾਂ ਤੜਕਾ ਧਰ ਦਿੱਤਾ ਹੈ ਨਾ, ਦੋ ਕੰਮ ਇਕੱਠੇ ਹੋ ਜਾਣਗੇ। ਸਾਗ ਹੁਣ ਮਿੱਠੜੇ ਮੇਵੇ ਆ ਗਿਆ ਸਾਗ। ਸਾਗ ਸਭ ਤੋਂ ਵਧੀਆ ਲੱਗਿਆ ਕਰਨਾ ਹੈ ਨਾ। ਸਾਗ ਹੋ ਗਏ, ਕਦੀ ਮਟਰ ਆ ਗਏ, ਕਦੀ ਗਾਜਰਾਂ ਮਟਰ ਆ ਗਏ, ਇੱਦਾਂ ਕਰ ਕਰਕੇ ਹੁਣ ਦਾਲਾਂ ਵੱਲ ਦੇਖਣ ਨੂੰ ਜੀਅ ਨਹੀਂ ਕਰਨਾ। ਜ਼ਿਆਦਾ ਤੋਂ ਜ਼ਿਆਦਾ ਦਾਲ ਮੋਠ ਦੀ ਸਵਾਦ ਲੱਗਿਆ ਕਰਨੀ ਹੈ, ਮੂੰਗੀ ਛੋਲੇ ਵੀ ਘੱਟ ਹੀ ਸਵਾਦ ਲੱਗਣਗੇ, ਹੁਣ ਦਾਲਾਂ ਦਾ ਸਵਾਦ ਨਹੀਂ ਰਹਿੰਦਾ। ਮੋਠਾਂ ਦੀ ਦਾਲ ਵੀ ਬਹੁਤ ਟੇਸਟ ਬਣਦੀ ਹੈ। ਪਰ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਕੱਚਾ ਜਿਹਾ ਨਹੀਂ ਛੱਡਣਾ। ਕੱਚਾ ਜਦੋਂ ਆਪਾਂ ਇਹਦੇ ਵਿੱਚ ਉਹ ਕਰਾਂਗੇ, ਮਤਲਬ ਕਿ ਹੋਰ ਮਸਾਲੇ ਪਾ ਕੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਫਿਰ ਨਾ ਪਿਆਜ਼ ਸਾਰਾ ਚਿੱਟਾ ਚਿੱਟਾ ਜਿਹਾ ਨਜ਼ਰ ਆਉਣ ਲੱਗ ਜਾਂਦਾ ਵਾ। ਇਸ ਲਈ ਆਪਾਂ ਥੋੜ੍ਹਾ ਜ਼ਿਆਦਾ ਭੁੰਨਾਂਗੇ, ਫਿਰ ਇਹਦੇ ਵਿੱਚ ਖਾਣ ਦੇ ਵਿੱਚ ਟੇਸਟ ਵੀ ਆਏਗਾ, ਜਦੋਂ ਕਰਕ ਕਰਕ ਕਰੇਗਾ ਨਾ, ਉਹ ਬਹੁਤ ਟੇਸਟ ਲੱਗੇਗਾ। ਅਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਨਿਊ ਹੋ, ਨਿਊ ਆਏ ਮੈਂਬਰ ਆਏ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਭੈਣ, ਇੱਕ ਦੂਜੇ ਦੇ ਸਹਿਯੋਗ ਨਾਲ ਹੀ ਗੱਡੀ ਚੱਲਦੀ ਹੈ ਹੈ ਨਾ, ਅਤੇ ਨਹੀਂ ਤਾਂ ਚੱਲਦੀ ਨਹੀਂ, ਡਰਾਈਵਰ ਨਹੀਂ ਤਾਂ ਗੱਡੀ ਨਹੀਂ ਚੱਲਣੀ। ਉਹੀ ਗੱਲ ਆ, ਜੇ ਸਵਾਰੀਆਂ ਤਾਂ ਬੱਸ ਚੱਲਦੀ ਹੈ, ਨਹੀਂ ਤਾਂ ਸਵਾਰੀਆਂ ਬੱਸ ਖੜ੍ਹੀ। ਉਹੀ ਗੱਲ ਆਪਣਾ ਚੈਨਲਾਂ ਦਾ ਹਿਸਾਬ ਆ, ਇੱਕ ਦੂਸਰੇ ਦੀ ਸਪੋਰਟ ਕਰਿਆ ਕਰੋ, ਸਾਰਿਆਂ ਦੀ ਸਾਰੀ ਵੀਡੀਓ ਵਾਚ ਕਰਿਆ ਕਰੋ। ਲਓ ਜੀ, ਆਪਣਾ ਇਹ ਪਿਆਜ਼ ਗਿਆ ਭੁੱਜ, ਹੁਣ ਆਪਾਂ ਇਹ 'ਚ ਪਾਵਾਂਗੇ ਟਮਾਟਰ। ਟਮਾਟਰ ਮੈਂ ਇੱਕ ਲਿਆ, ਬਾਹਲਾ ਨਹੀਂ ਪਾਇਆ।
ਨਹੀਂ ਤਾਂ ਆਪਾਂ ਥੋੜ੍ਹਾ ਲੂਣ ਮਿਰਚ ਪਾ ਦਿੰਦੇ ਹਾਂ। ਲੂਣ ਪਾਵਾਂਗੇ ਨਾ ਤੇ ਇਹਦੇ ਨਾਲ ਆਪਣਾ ਹੋ ਜਾਣਾ ਜਾਂ ਉਹ ਮਤਲਬ ਕਿ ਪੋਲੇ ਹੋ ਜਾਣਾ ਟਮਾਟਰ। ਸਵਾਦ ਅਨੁਸਾਰ ਨਮਕ ਪਾ ਲਿਓ। ਬਾਕੀ ਦੇ ਮਸਾਲੇ ਆਪਾਂ ਥੋੜ੍ਹਾ ਹਲਦੀ ਮੈਂ ਜ਼ਰੂਰ ਪਾਵਾਂਗੀ, ਹਲਦੀ ਆਪਣੀ ਹੱਡੀਆਂ ਨੂੰ ਮਜ਼ਬੂਤ ਆ। ਥੋੜ੍ਹੀ ਜਿਹੀ ਪਾ ਲੈਂਦੇ ਹਾਂ ਲਾਲ ਮਿਰਚ, ਜ਼ਿਆਦਾ ਨਹੀਂ ਕਿਉਂਕਿ ਹਰੀਆਂ ਮਿਰਚਾਂ ਪਹਿਲਾਂ ਪਾ ਲਈਆਂ ਨੇ, ਇਸ ਲਈ ਇਸ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਕੋਈ ਮਸਾਲਾ ਐਡ ਨਹੀਂ ਕਰਦੇ। ਇੱਕ ਜੇ ਹਲਦੀ ਪਾਉਣ ਦਾ ਮੈਂ ਜਿੱਥੋਂ ਸਿੱਖੀ ਸੀ ਨਾ, ਸਾਡੇ ਗੁਆਂਢ ਬਹੁਤ ਅੱਛੇ ਸੀ ਇਨਸਾਨ, ਅੱਜ ਕੱਲ੍ਹ ਤਾਂ ਕੋਈ ਕਿਸੇ ਦੇ ਜਲਨ ਹੁੰਦੀ ਹੈ ਦੇਖ ਕੇ। ਉਹਨਾਂ ਨੇ ਇਹ ਜ਼ਰੂਰ ਕਹਿਣਾ ਹਲਦੀ ਪਾਓ ਸਾਗ 'ਚ, ਹੱਡੀਆਂ ਨੂੰ ਮਜ਼ਬੂਤੀ ਦੀ। ਬਜ਼ੁਰਗ ਸਿਆਣੇ ਉਹ ਤਕਰੀਬਨ ਸੌ ਸਾਲ ਤੋਂ ਉੱਪਰ ਹੋ ਕੇ ਪੂਰੇ ਹੋਏ ਨੇ ਉਹ। ਉਹਨਾਂ ਨੇ ਕੁੰਡੇ ਵਿੱਚ ਮਸਾਲਾ ਰਗੜ ਕੇ ਫੇਰ ਸਾਗ 'ਚ ਪਾਉਂਦੇ, ਲਾਲ ਮਿਰਚਾਂ ਸੁੱਕੀਆਂ ਨਾ, ਪਾਣੀ ਪਾ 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 ਕੇ ਉਹਨਾਂ ਨੇ ਇੱਦਾਂ ਕਰਕੇ, ਫਿਰ ਲਸਣ ਜੋ ਹੁੰਦਾ ਉਹ, ਅਤੇ ਉਹਨਾਂ ਨੇ ਫਿਰ ਉਹ ਕੁੰਡੇ 'ਚ ਰਗੜਨਾ ਅਤੇ ਉਹ ਪਾਉਣਾ। ਸਭ ਤੋਂ ਟੇਸਟ ਸਾਗ ਹੁੰਦਾ ਸੀਗਾ। ਅਸੀਂ ਜਦੋਂ ਵੀ ਖਾਣਾ ਪਤਾ ਲੱਗ ਜਾਣਾ ਕਿ ਅੱਜ ਸਾਡੇ ਗੁਆਂਢੀਆਂ ਦੇ ਸਾਗ ਬਣਿਆ। ਅੱਗੇ ਗੁਆਂਢ ਚੰਗੇ ਹੁੰਦੇ ਸੀ, ਹੁਣ ਤਾਂ ਸਾਗ ਹੀ ਅਗਲਾ ਉਨਾ ਕੁ ਬਣਾਉਂਦਾ ਵੀ ਪਤਾ ਵੀ ਨਾ ਲੱਗੇ ਬਾਹਰ। ਤਾਂ ਉਹਨਾਂ ਨੇ ਸਾਗ ਬਣਾਉਣਾ ਤਾਂ ਬੜਾ ਚੰਗਾ ਲੱਗਣਾ। ਸਾਗ ਵੀ ਬੜਾ ਰੱਜ ਕੇ ਬਣਾਉਂਦੇ ਹੁੰਦੇ, ਇੱਦਾਂ ਨਹੀਂ ਵੀ ਮਾੜੀ ਜਿਹੀ ਨੀਤ ਨਾਲ ਬਣਾਉਣਾ, ਕਿਉਂ ਖੁੱਲ੍ਹੇ ਵਿਹੜੇ ਅਤੇ ਖੁੱਲ੍ਹੇ ਆਪਣੀਆਂ ਜ਼ਮੀਨਾਂ ਦੇ ਸਾਗ ਹੁੰਦੇ ਉਹ ਅੱਛੇ ਜਿਹੇ ਭਲੇ ਜ਼ਮਾਨੇ ਦੀਆਂ ਗੱਲਾਂ ਕਰਦੀ ਹਾਂ, ਹੁਣ ਤਾਂ ਮੈਂ ਕਲਯੁੱਗ ਦੀਆਂ ਗੱਲਾਂ ਨਹੀਂ ਕਰਦੀ ਗੀ। ਚਲੋ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ। ਦੇਖੋ ਪੋਲੇ ਹੋਣ ਲੱਗ ਗਏ ਟਮਾਟਰ ਆਪਣੇ। ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ ਕਿ ਥੱਲੇ ਨਾ ਲੱਗਣ ਹਨ, ਥੋੜ੍ਹਾ ਜਿਹਾ ਪਾਣੀ ਹੋਰ ਪਾ ਲੈਂਦੇ ਹਾਂ, ਇਹਦੇ ਨਾਲ ਫਿਰ ਟਮਾਟਰ ਥੱਲੇ ਨਹੀਂ ਲੱਗਣਗੇ। ਲਓ ਜੀ, ਆਪਣਾ ਤੜਕਾ ਤਿਆਰ ਹੋ ਰਿਹਾ ਜੀ। ਆਪਾਂ ਇਹ 'ਚ ਪਾ ਲਾਂਗੇ ਸਾਗ, ਕਿਉਂਕਿ ਆਪਣਾ ਤੜਕਾ ਬਣ ਗਿਆ ਹੈ ਨਾ। ਜਿੰਨੀ ਕੁ ਜ਼ਰੂਰਤ ਵਾ ਉਨੀ ਕੁ ਪਾ ਲਓ, ਜਿੰਨੇ ਕੁ ਨੂੰ ਤੁਸੀਂ ਤੜਕਣਾ ਚਾਹੁੰਦੇ ਹੋਗੇ। ਪਰ ਮੇਰਾ ਤਾਂ ਸਾਗ ਹੀ ਵੈਸੇ ਵਿਚਾਰਾ ਥੋੜ੍ਹਾ ਹੀ ਹੈ, ਤਾਂ ਤਿੰਨ ਕੁ ਕੜਛੀਆਂ ਬਣਾਇਆ ਆਪਾਂ ਨੇ। ਚਲ ਬਾਹਲਾ ਨਹੀਂ ਤਾਂ ਦੋ ਡੰਗ ਹੀ ਹੋ ਜੂਗਾ, ਇਸ ਤੋਂ ਜ਼ਿਆਦਾ ਆਪਾਂ ਉਮੀਦ ਨਹੀਂ ਕੀਤੀ ਗੀ ਸਾਗ ਦੀ, ਕਿਉਂਕਿ ਬਸ ਹੈ ਨਾ। ਬਸ ਥੋੜ੍ਹਾ ਜਿਹਾ ਹੋਰ ਵਾ ਪਾ ਲੈਂਦੇ ਹਾਂ। ਤਿੰਨ ਕੁ ਕੜਛੀਆਂ ਦਾ ਸਾਗ ਆ ਇਹ ਮੇਰਾ, ਦੋ ਮੈਂਬਰਾਂ ਨੂੰ ਸਾਨੂੰ ਕਾਫੀ ਆ ਇਹ ਸਾਗ। ਇਹੀ ਸਾਡਾ ਮੈਨੂੰ ਲੱਗਦਾ ਤਿੰਨ ਦਾ ਵੀ ਟਾਈਮ ਚੱਲ ਹੀ ਜਾਣਾ ਵਾ। ਕਹਿੰਦੇ ਹੁੰਦੇ ਸਾਗ ਬੁੜੇ ਦਾ ਭਾਗ ਹੈ ਨਾ, ਤਾਂ ਅੱਛਾ ਲੱਗਦਾ ਵਾ, ਕਰਮਾਂ ਵਾਲਿਆਂ ਭਾਗਾਂ ਵਾਲਿਆਂ ਨੂੰ ਨਸੀਬ ਹੁੰਦਾ ਹੈ, ਅਤੇ ਨਹੀਂ ਤਾਂ ਭਾਈ ਇਹ ਕਿੱਥੇ ਨਸੀਬ ਹੁੰਦਾ ਵਾ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ, ਸਾਰੇ ਖੁਸ਼ ਰਹਿਣ, ਆਪੋ ਆਪਣੇ ਘਰਾਂ ਦੇ ਵਿੱਚ ਸਾਗ ਖਾਣ।
ਸੁਖੀ ਜ਼ਿੰਦਗੀ ਬਤੀਤ ਕਰਨ। ਲਓ ਜੀ, ਆਪਣਾ ਸਾਗ ਬਣ ਕੇ ਤਿਆਰ ਆ। ਤੇ ਤੁਸੀਂ ਦੱਸਿਓ ਫਿਰ ਤੁਹਾਨੂੰ ਮੇਰਾ ਕਿੱਦਾਂ ਦਾ ਲੱਗਿਆ ਸਾਗ ਬਣਾਉਣ ਦਾ ਤਰੀਕਾ, ਸਹੀ ਲੱਗਿਆ? ਇਹ ਸੀਗਾ ਜੀ ਚਲਾਈ ਦਾ ਸਾਗ ਹਨਾ, ਜਿਹਦੇ 'ਚ ਮੇਥੇ ਘਰ ਦੇ, ਪਾਲਕ ਘਰ ਦੀ ਸੀ। ਇਸ ਤੋਂ ਬਾਅਦ ਤਿੰਨ ਚੀਜ਼ਾਂ ਤੋਂ ਇਲਾਵਾ ਆਪਾਂ ਕੁਛ ਨਹੀਂ ਪਾਇਆ। ਤੇ ਫਿਰ ਦੱਸਾਂਗੇ ਆਪਾਂ ਅੱਗੇ ਸਰ੍ਹੋਂ ਦੇ ਸਾਗ ਦੇ ਨਿਊ ਨਿਊ ਟ੍ਰਿਕ, ਤੇ ਆਪਾਂ ਉਸ ਤਰੀਕੇ ਦੇ ਨਾਲ ਬਣਾਵਾਂਗੇ। ਇਹ ਸਾਗ ਹੈ। ਸਾਗ ਸਾਡੇ ਕੋਈ ਪਤਲਾ ਖਾਂਦਾ ਤੇ ਕੋਈ ਸੰਘਣਾ ਖਾਂਦਾ ਨਾ। ਮੇਰੇ ਹਸਬੈਂਡ ਨੂੰ ਸਾਗ ਤੇ ਮੇਰੇ ਬੇਟੇ ਨੂੰ ਵੀ ਸਾਗ ਸੰਘਣਾ ਹੀ ਚੰਗਾ ਲੱਗਦਾ, ਪਰ ਮੈਨੂੰ ਆਹ ਡੁੱਲ ਜਾਣਾ ਸੀ, ਸੰਘਣਾ ਨਹੀਂ ਸੀ ਚੰਗਾ ਲੱਗਦਾ ਇੰਨਾ, ਪਰ ਮੈਂ ਉਹਨਾਂ ਲਈ ਬਣਾਉਣੀ ਆ। ਲਓ ਜੀ, ਆਪਣਾ ਸਾਗ ਬਣ ਕੇ ਰੈਡੀ ਹੈ। ਤੁਸੀਂ ਵੀ ਆ ਜਾਓ, ਖਾਓ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ, ਸੁਖੀ ਵਸੋ, ਖੁਸ਼ ਰਹੋ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੁਹਾਨੂੰ। ਵਾਹਿਗੁਰੂ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਭੈਣੋ, ਸਾਗ ਆਪਣਾ ਰੈਡੀ ਹੈ।